ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਦੋਸਤੋ, ਬਹੁਤ ਸੋਹਣੀ ਵੀਡੀਓ ਲੈ ਕੇ ਆਏ ਆ, ਬਹੁਤ ਸੋਹਣਾ ਟੌਪਿਕ ਆ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ ਕਮਜ਼ੋਰ ਇਨਸਾਨ ਦੀਆਂ, ਜਿਹੜਾ ਬੰਦਾ ਕਮਜ਼ੋਰ ਹੁੰਦਾ ਅੰਦਰੋਂ, ਉਹਦੀਆਂ ਚਾਰ ਨਿਸ਼ਾਨੀਆਂ ਕਿਹੜੀਆਂ ਹੁੰਦੀਆਂ ਨੇ, ਕਿਹੜਾ ਬੰਦਾ ਕਮਜ਼ੋਰ ਹੁੰਦਾ ਹੈ, ਹਨਾ। ਫਿਜ਼ੀਕਲੀ ਨਹੀਂ ਗੱਲ ਕਰਾਂਗੇ ਆਪਾਂ, ਉਦਾਂ ਜਿਹੜਾ ਹੁੰਦਾ ਕਿ ਜਿਹਦੀਆਂ ਕਮਜ਼ੋਰੀਆਂ ਆਪਾਂ ਕਹਿੰਦੇ ਯਾਰ ਇਹ ਬੰਦੇ 'ਚ ਆਹ ਕਮੀ ਆ, ਹਨਾ। ਸਭ ਤੋਂ ਪਹਿਲੇ ਨੰਬਰ ਤੇ ਆਪਾਂ ਗੱਲ ਕਰਾਂਗੇ, ਜਿਹੜਾ ਕਮਜ਼ੋਰ ਬੰਦਾ ਹੁੰਦਾ ਉਹ ਆਪਣੀ ਗਲਤੀ ਕਦੇ ਨਹੀਂ ਮੰਨਦਾ, ਠੀਕ ਹੈ ਜੀ। ਮੰਨ ਲਓ ਉਹਦੀ ਕਿਸੇ ਨਾਲ ਕੋਈ ਬਹਿਸਬਾਜ਼ੀ ਹੋਈ, ਕੋਈ ਲੜਾਈ ਹੋ ਗਈ ਕਿਸੇ ਗੱਲੋਂ, ਹਨਾ, ਉਹਦਾ ਚਾਹੇ ਆਪਣਾ ਆਪ ਦਾ ਕਸੂਰ ਹੋਵੇ, ਪਰ ਉਹ ਪੂਰੀ ਵਾਹ ਲਾ ਦਿੰਦਾ ਵੀ ਮੈਂ ਨਹੀਂ ਗਲਤ ਹੈਗਾ, ਤੂੰ ਗਲਤ ਆ, ਵੀ ਸਾਹਮਣੇ ਵਾਲਾ ਬੰਦਾ ਹੀ ਗਲਤ ਆ, ਹਨਾ। ਉਹ ਚੀਜ਼ ਨੂੰ ਕਰਨ ਲਈ ਉਹਨੂੰ ਚਾਹੇ ਜਿਸ ਹੱਦ ਤੱਕ ਮਰਜ਼ੀ ਜਾਣਾ ਪਵੇ, ਹਨਾ, ਚਾਹੇ ਉਹ ਆਪਣੀ ਲੈਂਗੁਏਜ ਦਾ ਬੈਡ ਲੈਂਗੁਏਜ ਯੂਜ਼ ਕਰੇ ਜਾਂ ਹਨਾ ਉਹਦਾ ਵੇ ਆਫ ਟਾਕ, ਹਨਾ, ਇਦਾਂ ਦਾ ਹੋਵੇ, ਬੜਾ ਰੂਡਲੀ ਹੋਵੇ, ਉਹਨੇ ਮੰਨਣਾ ਹੀ ਨਹੀਂ ਵੀ ਮੇਰੀ ਗਲਤੀ ਆ ਨਾ। ਉਹ ਹਮੇਸ਼ਾ ਦੂਜੇ ਦੀ ਹੀ ਗਲਤੀ ਕੱਢਦਾ ਕਿਸੇ ਵੀ ਗੱਲ ਦੇ ਵਿੱਚ, ਠੀਕ ਹੈ ਜੀ। ਇਹ ਹੁੰਦੀ ਕਮਜ਼ੋਰ ਬੰਦੇ ਦੀ ਪਹਿਲੀ ਨਿਸ਼ਾਨੀ ਵੀ ਆਪਣੀ ਗਲਤੀ ਮੰਨਣੀ ਹੀ ਨਹੀਂ ਹੈਗੀ, ਠੀਕ ਹੈ ਜੀ। ਨੰਬਰ 2 ਤੇ ਜਿਹੜਾ ਬੰਦਾ ਕਮਜ਼ੋਰ ਹੁੰਦਾ, ਹਨਾ, ਜਿਹੜਾ ਇਨਸਾਨ ਕਮਜ਼ੋਰ ਹੁੰਦਾ, ਉਹਨੂੰ ਹਰੇਕ ਗੱਲ ਵਿੱਚ ਇਹ ਕਹਿਣ ਦੀ ਆਦਤ ਹੁੰਦੀ ਵੀ ਹਾਂ ਯਾਰ ਮੈਂ ਆ, ਮੈਂ ਆ, ਮੈਂ ਆ। ਐਗਜ਼ਾਮਪਲ ਦੇ ਤੌਰ ਤੇ ਮੰਨ ਲਓ ਤੁਸੀਂ ਉਹਨੂੰ ਕੁਛ ਕਿਹਾ ਵੀ ਯਾਰ ਮੈਂ ਇੱਦਾਂ ਦਾ ਕਰਕੇ ਇੱਥੇ ਗਿਆ, ਇੱਦਾਂ ਕਰਕੇ ਮੈਂ ਆਹ ਚੀਜ਼ ਕੀਤੀ, ਉਹਨੇ ਕਹਿਣਾ ਹਾਂ ਯਾਰ ਮੈਂ ਵੀ ਕੀਤਾ ਸੀਗਾ, ਮੈਂ ਉੱਥੇ ਗਿਆ ਸੀ, ਮੈਂ ਉੱਥੇ ਗਿਆ ਸੀ। ਯਾਨੀ ਕਿ ਜਿਹੜੀ ਵੀ ਤੁਸੀਂ ਗੱਲ ਕਰਨੀ ਆ, ਉਹਨੇ ਉਹ ਤੋਂ ਅੱਪ ਦੀ ਗੱਲ ਕਰਨੀ ਆ ਵੀ ਹਾਂ ਯਾਰ ਮੈਂ ਵੀ ਆਹ ਚੀਜ਼ ਕੀਤੀ ਸੀ। ਤੁਸੀਂ ਕਹਿੰਦੇ ਮੈਂ ਹਾਂ ਇੱਥੇ ਜਾ ਕੇ ਇੱਦਾਂ ਕਰਕੇ ਆਹ ਵਾਲੀ ਚੀਜ਼ ਮੈਂ ਹਾਸਲ ਕੀਤੀ, ਉਹਨਾਂ ਮੈਂ ਇਹ ਤਾਂ ਕੁਛ ਨਹੀਂ, ਮੈਂ ਇੱਥੇ ਜਾ ਕੇ ਇੱਦਾਂ ਕਰਕੇ ਆਹ ਕੀਤਾ, ਠੀਕ ਆ। ਯਾਨੀ ਕਿ ਤੁਸੀਂ ਜੋ ਵੀ ਗੱਲ ਕਹਿਣੀ ਆ, ਉਹ ਤੋਂ ਅੱਪ ਉਹਨੇ ਆਪਣੀ ਗੱਲ ਰੱਖਣੀ ਆ ਤੁਹਾਡੇ ਮੂਹਰੇ ਵੀ ਹਾਂ ਯਾਰ ਮੈਂ ਹੀ ਆ, ਠੀਕ ਹੈ ਜੀ। ਇਹ ਹੁੰਦੀ ਆ ਦੂਜੀ ਨਿਸ਼ਾਨੀ ਕਮਜ਼ੋਰ ਬੰਦੇ ਦੀ। ਤੀਜੀ ਕਮਜ਼ੋਰ ਬੰਦੇ ਦੀ ਨਿਸ਼ਾਨੀ ਹੁੰਦੀ ਆ ਜਿਹੜਾ ਆਪਣੇ ਕੰਮ ਪ੍ਰਤੀ ਸੀਰੀਅਸ ਹੀ ਨਹੀਂ ਹੁੰਦਾ, ਠੀਕ ਹੈ ਜੀ। ਕੋਈ ਵੀ ਕੰਮ ਕਰਦਾ ਉਹ ਚਾਹੇ ਨਾ, ਚਾਹੇ ਜੋਬ ਕਰਦਾ ਜਾਂ ਬਿਜ਼ਨਸ ਕਰਦਾ ਜਾਂ ਜੋ ਵੀ ਆ, ਹਨਾ, ਤੇ ਉਹਦੇ ਵਿੱਚ ਨਾ ਉਹਨੇ ਆਪਣਾ ਮਾਈਂਡ ਪ੍ਰੋਪਰ ਤਰੀਕੇ ਨਾਲ ਲਾਉਣਾ, ਨਾ ਉਹਨੇ ਡਿਸੀਜਨ ਚੰਗੀ ਤਰ੍ਹਾਂ ਲੈਣੇ ਆ, ਹਨਾ। ਬਸ ਉਹ ਟਾਲ ਮਟੋਲ ਟਾਲ ਮਟੋਲ ਦੇ ਵਿੱਚ ਹੀ ਆਪਣਾ ਉਹ ਕੰਮ ਕਰਦਾ ਜੋ ਵੀ ਕਰਦਾ। ਇਹ ਹੁੰਦੀ ਹੈ ਤੀਜੇ ਬੰਦੇ ਦੀ ਕਮਜ਼ੋਰ ਨਿਸ਼ਾਨੀ ਵੀ ਉਹ ਸੀਰੀਅਸ ਲੈ ਕੇ ਕੋਈ ਵੀ ਆਪਣਾ ਕੰਮ ਨਹੀਂ ਕਰਦਾ, ਠੀਕ ਹੈ ਜੀ। ਚੌਥੇ ਨੰਬਰ ਤੇ ਜਿਹੜਾ ਬੰਦਾ ਕਮਜ਼ੋਰ ਹੁੰਦਾ, ਉਹ ਬੋਲਦਾ ਬਹੁਤ ਆ ਪਰ ਕਰਦਾ ਘੱਟ ਆ, ਠੀਕ ਆ। ਉਹਨੂੰ ਬੋਲਣ ਦੀ ਆਦਤ ਬਹੁਤ ਹੁੰਦੀ ਵੀ ਮੈਂ ਆਹ ਕਰ ਦੇਣਾ, ਮੈਂ ਆਹ ਕਰ ਦੇਣਾ, ਮੈਂ ਆਹ ਸੋਚਿਆ ਹੋਇਆ ਵਾ, ਹਨਾ। ਪਰ ਜਦੋਂ ਕੋਈ ਮੌਕਾ ਮਿਲਦਾ ਆ ਤਾਂ ਉਹ ਜਿੱਦਾਂ ਉਹ ਨਹੀਂ ਹੁੰਦਾ ਪਾਣੀ ਦਾ ਬੁਲਬੁਲਾ ਐਂ ਫੁੱਟ ਜਾਂਦਾ ਆ, ਹਨਾ, ਉਹ ਬਸ ਉਹ ਚੀਜ਼ ਹੋ ਜਾਂਦਾ, ਹਨਾ, ਵੀ ਕਹਿਣਾ ਬੜਾ ਮੈਂ ਆਹ ਕਰ ਦੂੰਗਾ, ਮੈਂ ਉਹ ਕਰ ਦੂੰ, ਮੈਂ ਇਹ ਕਰ ਦੂੰ, ਉਹ ਕਰ ਦੂੰ, ਪਰ ਜਦੋਂ ਟਾਈਮ ਆਉਂਦਾ ਉਦੋਂ ਫੁੱਸ ਹੋ ਜਾਂਦਾ, ਠੀਕ ਹੈ ਜੀ। ਇਹ ਹੁੰਦੀ ਹੈ ਕਮਜ਼ੋਰ ਬੰਦੇ ਦੀ ਚਾਰ ਨਿਸ਼ਾਨੀ। ਜਿਹੜੇ ਬੰਦੇ 'ਚ ਇਹ ਚਾਰ ਨਿਸ਼ਾਨੀਆਂ ਹੁੰਦੀਆਂ ਨੇ, ਉਹ ਇੰਨਾ ਕੁ ਕਮਜ਼ੋਰ ਹੁੰਦਾ, ਕਹਿਣ ਦਾ ਭਾਵ ਕਿ ਉਹ ਆਪਣੀ ਜ਼ਿੰਦਗੀ 'ਚ ਤਰੱਕੀ ਨਹੀਂ ਕਰ ਪਾਉਂਦਾ, ਉਹ ਉੱਥੇ ਸਟਕ ਹੋ ਕੇ ਰਹਿ ਜਾਂਦਾ। ਸੋ ਕੋਸ਼ਿਸ਼ ਕਰੋ ਵੀ ਤੁਹਾਡੇ ਵਿੱਚ ਜੇ ਇਹ ਕਮੀਆਂ ਹੈਗੀਆਂ ਨੇ ਤਾਂ ਇਹਨਾਂ ਨੂੰ ਦੂਰ ਕਰੋ। ਜੇ ਜ਼ਿੰਦਗੀ 'ਚ ਸਕਸੈਸ ਹੋਣਾ, ਕਾਮਯਾਬ ਹੋਣਾ, ਤਾਂ ਇਹ ਕਮੀਆਂ ਨੂੰ ਆਪਣੇ ਵਿੱਚੋਂ ਜਮਾਂ ਹੀ ਕੱਢ ਕੇ ਬਾਹਰ ਮਾਰੋ, ਤਾਂ ਤੁਸੀਂ ਜ਼ਿੰਦਗੀ 'ਚ ਕਾਮਯਾਬ ਹੋਵੋਗੇ। ਸੋ ਦੋਸਤੋ, ਇੱਥੇ ਵੀਡੀਓ the and ਕਰਾਂਗੇ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। Thank you very much. Sat Sri ਅਕਾਲ ਜੀ।